ਤੇ ਐਫਸੀਆਈ ਦੇ ਗ੍ਰਾਮਾਂ ਦੇ ਵਿੱਚ ਵੱਡੀ ਧਾਂਦਲੀ ਜਿਹੜੀ ਆ ਰਹੀ ਆ ਤੁਸੀਂ ਚੈੱਕ ਕਰ ਸਕਦੇ ਹੋ ਲਓ ਜੀ ਆ ਦਵਾਈਆਂ ਦੁਵੀਆਂ ਬਾਥਰੂਮ ਸਾਰਾ ਉਹ ਲੇਬਰ ਦਾ ਲੇਬਰ ਰੂਮ ਉਹ ਪੀਐਸ ਡਬਲਯੂਸੀ ਸਟਾਫ ਭਾਈ ਜੀ ਲਓ ਜੀ ਹੁਣ ਸਾਰੇ ਇੱਕਦਮ ਪਾਸੇ ਹੋ ਗਏ ਕਿਸੇ ਨੇ ਮੂਰੇ ਨਹੀਂ ਆਉਣਾ ਕੋਈ ਪਿੱਛੇ ਲੱਗ ਹੋ ਕੋਈ ਕਿੱਥੇ ਕੋਈ ਕਿਵੇਂ ਤੋ ਆ ਸਾਰਾ ਜਿਹੜਾ ਇਹਨਾਂ ਦਾ ਦਫ਼ਤਰ ਆ ਚੈੱਕ ਕਰ ਸਕਦੇ ਹੋ ਤੁਸੀਂ ਇੱਕ ਇੱਕ ਚੀਜ਼ ਤੁਹਾਨੂੰ ਮੈਂ ਦਿਖਾ ਰਿਹਾ ਤੇ ਕੱਲੀ ਕੱਲੀ ਤੁਸੀਂ ਚੈੱਕ ਕਰ ਲਓ ਸਾਰੇ ਨਿਕਲ ਚੁੱਕੇ ਆ ਹੈਨਾ ਤੇ ਉਧਰ ਦੀ ਹੋ ਕੇ ਉਧਰ ਮੂਰ ਦੀ ਅੱਜ ਪਾਣੀ ਪੈਂਦਾ ਦਿਖਾਉਣਾ ਵੀ ਤੁਹਾਨੂੰ ਕਿਵੇਂ ਜਿਹੜਾ ਇਹ ਚੀਜ਼ਾਂ ਨੇ ਕਿਸ ਤਰੀਕੇ ਜਿਹੜਾ ਆ ਪਾਈਪ ਦੇਖੋ ਕਿੱਡਾ ਲੱਗਿਆ ਸਵੇਰੇ ਜਿਹੜੀ ਇਹਨਾਂ ਦੀ ਸਕੀਮ ਹੋਣੀ ਆ ਉਹਦੇ ਤਹਿਤ ਆ ਦੇਖੋ ਆ ਹੁਣ ਪਾਣੀ ਸਾਨੂੰ ਦੇਖ ਕੇ ਆ ਬਾਈ ਹੁਣੀ ਬੰਦ ਕਰਕੇ ਆਏ ਸੀ ਤੇ ਆ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਪਾਣੀ ਪਾਇਆ ਕੀ ਗੱਲ ਚੌਲਾਂ ਤੇ ਮੈਂ ਤਾਂ ਹੁਣ ਆਇਆ ਬਾਈ ਆ ਬੰਦ ਕਿਨੇ ਕੀਤਾ ਵਾ ਮੈਂ ਨਹੀਂ ਕੀਤਾ ਆਹੋ ਉਹ ਦੇ ਉਥੋਂ ਠੀਕ ਆ ਤੁਸੀਂ ਦੇਖ ਸਕਦੇ ਹੋ ਆ ਸ਼ੈਲਰ ਜਿਹੜਾ ਸਰਕਾਰੀ ਗਦਾਮ ਨੰਬਰ 103 102 101 ਇਧਰ ਆ ਗੇਟ ਨੰਬਰ ਸਾਰਾ ਚੌਲਾਂ ਦਾ ਗਦਾਮ ਆ ਜੀ ਸਰਕਾਰੀ ਇਹ ਤੇ ਤੁਸੀਂ ਚੈੱਕ ਕਰ ਲੋ ਆ ਗੇਟ ਤੋਂ ਅਸੀਂ ਆਏ ਸੀਗੇ ਤਾਂ ਪਾਣੀ ਦੀਆਂ ਪੈਪਾਂ ਲੱਗੀਆਂ ਹੋਈਆਂ ਨੇ ਆ ਗੱਡੀਆਂ ਰਾਤ ਨੂੰ ਆ ਮੋਟਰਸੈੱਡ ਖੜਾ ਉਹ ਗੱਡੀ ਖੜੀ ਆ ਤੇ ਇਹ ਸਰਕਾਰ ਨੂੰ ਲੱਖਾਂ ਰੁਪਈਆਂ ਦਾ ਜਿਹੜਾ ਚੂਨਾ ਉਹ ਲਾਇਆ ਜਿਹੜਾ ਜਾ ਰਿਹਾ ਤੁਸੀਂ ਚੈੱਕ ਕਰ ਲਓ ਸਾਰਾ ਪੈਪ ਕੀਤਾ ਬੰਦ ਤੇ ਐਫਸੀਆਈ ਦਾ ਸਰਕਾਰੀ ਨਾਮ ਤੁਸੀਂ ਵੱਡਾ ਚੈੱਕ ਕਰ ਸਕਦੇ ਹੋ ਤਾਂ ਹੀ ਮੈਂ ਅੰਦਰ ਵੜਨ ਲੱਗੇ ਨੇ ਵੀਡੀਓ ਸ਼ੁਰੂ ਕਰਤੀ ਆ ਦੇਖ ਲਓ ਹਾਲ ਭਗਵਾਨ ਸਿੰਘ ਮਾਨ ਜੀ ਆ ਦੇਖੋ ਚੈੱਕ ਕਰੋ ਤੁਹਾਨੂੰ ਕਰੋੜਾਂ ਰੁਪਈਆਂ ਦਾ ਜਿਹੜਾ ਚੂਨਾ ਉਹ ਇਹਦੇ ਇਹਨਾਂ ਦੁਆਰਾ ਲਾਇਆ ਜਿਹੜਾ ਜਾ ਰਿਹਾ ਹੈ ਭਾਈ ਕੌਣ ਇੱਥੇ ਮੇਨ ਹੁਣ ਆ ਬਾਪੂ ਘਰ ਕੀ ਵਾਹ ਕੌਣ ਕੀ ਬਣਾ ਮੁੰਡਾ ਪਰ ਹੈਗੇ ਇੱਥੇ ਇੱਥੇ ਮੈਂ ਤਾਂ ਹੁਣੇ ਆਇਆ ਜੀ ਅੰਦਰ ਕੌਣ ਹੈਗਾ ਕੋਈ ਤਾਂ ਹੋਊ ਨਾ ਬਾਲੀਵੁੱਡ ਕਿੱਥੇ ਕਿਹੜਾ ਦਫ਼ਤਰ ਆਉਂਦਾ ਆ ਨਾ ਰਿਆ ਰੇੜੇ ਅਗਰੇ ਨਾ ਆਈ ਹਾਂ ਵੀਰਾਂ ਦੀ ਜਗ੍ਹਾ ਫਿਰ ਉਹਨਾਂ ਨਾਲ ਹੀ ਲਓ ਜੀ ਆਹ ਬਾਈ ਜੀ ਹੁਣੇ ਕਹਿੰਦੇ ਮੈਂ ਤਾਂ ਹੁਣੇ ਹੀ ਆਇਆ ਮਾਂ ਆਹ ਮੁੱਖ ਗੇਟ ਆ ਜਿਹੜਾ ਸ਼ੈਲਰ ਦਾ ਤੁਸੀਂ ਚੈੱਕ ਕਰ ਸਕਦੇ ਹੋ ਤੇ ਆਹ ਲੋ ਆਹ ਪਾਣੀ ਹੁਣ ਤੁਹਾਨੂੰ ਚੈੱਕ ਕਰਾ ਦਿੰਨਾ ਮੈਂ ਆ ਦੇਖੋ ਸਾਰੀ ਕੱਲੀ ਕੱਲੀ ਗੱਲ ਦਾ ਪ੍ਰੂਫ ਹੈ ਤੇ ਕਿਵੇਂ ਜਿਹੜਾ ਇਹ ਲੋਕਾਂ ਨੂੰ ਮੂਰਖ ਬਣਾਉਂਦੇ ਨੇ ਇਸ ਵੇਲੇ ਕਿੰਨੇ ਮਲਾਜ਼ਮ ਹੁੰਦੇ ਆ ਰਾਤ ਨੂੰ ਬਾਈ ਰਾਤੀ 5 ਨੇ 5 ਮਲਾਜ਼ਮ ਹੁੰਦੇ ਨੇ ਆ ਦੇਖ ਲਓ ਹਾਲ ਦੇਖ ਲਿਆ ਹੁਣ ਤੁਸੀਂ ਅਕਲ ਅਕਲ ਤੁਹਾਨੂੰ ਚੀਜ਼ ਜਿਵੇਂ ਅੱਜ ਸਾਨੂੰ ਪਤਾ ਲੱਗਿਆ ਸੀਗਾ ਕਿਉਂਕਿ ਕਈ ਦਿਨਾਂ ਤੋਂ ਇੱਕ ਚੈੱਕ ਕਰ ਰਹੇ ਸੀ ਪਹਿਲਾਂ ਮੈਂ ਪਿੱਛੇ ਇਹਦੀ ਮੈਂ ਕਿਹਾ ਨਹੀਂ ਇਹ ਸਾਹਮਣੇ ਹੀ ਨੇ ਤੁਸੀਂ ਚੈੱਕ ਕਰ ਲਓ ਪ੍ਰੋਪਰ ਸਾਰਾ ਐਫਸੀਆਈ ਦਾ ਜਿਹੜਾ ਗਦਾਮ ਹੈ ਇਹਦੇ ਵਿੱਚ ਆ ਰਿਹਾ ਬਿਲਕੁਲ ਪਾਣੀ ਇੱਕ ਇਸ ਤਰੀਕੇ ਪਾਇਆ ਜਿਹੜਾ ਜਾ ਰਿਹਾ ਤੁਸੀਂ ਚੈੱਕ ਕਰ ਸਕਦੇ ਹੋ ਜਿਹੜਾ ਐਫਸੀਆਈ ਦਾ ਗਦਾਮ ਹੈ ਇੱਥੇ ਕੀ ਹਾਲ ਨੇ ਆ ਦੇਖੋ ਗਰਾਮ ਨੰਬਰ 112 111 110 ਉਹ ਜਾ ਰਿਹਾ ਪਾਣੀ ਪਾਣੀ ਦੀ ਪਾਈਪ ਉੱਥੇ ਹੁਣ ਬਾਈ ਨੇ ਭੱਜ ਕੇ ਜਾ ਕੇ ਉੱਥੋਂ ਜਦੋਂ ਅਸੀਂ ਆਏ ਐ ਐਂਟਰ ਕੀਤੇ ਆ ਤਾਂ ਇਹਨਾਂ ਨੇ ਬੰਦ ਕੀਤੀ ਕੱਲ ਨੂੰ ਸਪੈਸ਼ਲ ਕੱਲ ਜਾਂ ਪਰਸੋਂ ਇੱਕ ਦਿਨਾਂ ਚ ਸਪੈਸ਼ਲ ਲੱਗਣੀ ਹੋਊਗੀ ਸੋ ਆ ਹਾਲ ਐਫਸੀਆਈ ਦੇ ਗਦਾਮਾਂ ਦਾ ਜਿਹੜਾ ਇਹਨਾਂ ਨੇ ਬਣਾ ਰੱਖਿਆ ਕੀਤਾ ਹੋਇਆ ਸਰਕਾਰ ਨੂੰ ਕਈ ਲੱਖਾਂ ਦਾ ਜਿਹੜਾ ਚੂਨਾ ਲਾ ਰਹੇ ਆ ਸੋ ਬਾਈ ਨੇ ਕਿਹਾ ਜੀ ਉਹ ਉੱਥੇ ਬੈਠੇ ਆ ਦਫ਼ਤਰ ਹਨਾ ਸੋ ਠੀਕ ਆ ਭਾਈ ਬੈਠੇ ਹੋ ਤੁਸੀਂ ਤੁਹਾਡੀ ਜਿਹੜਾ ਮਰਜ਼ੀ ਆ ਪਰ ਸਾਡਾ ਇੱਕ ਪੱਤਰਕਾਰ ਹੋਣ ਦੇ ਨਾਤੇ ਇਸ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਜਿਹੜਾ ਸਾਡਾ ਫਰਜ਼ ਆ ਉਹ ਦੇਖੋ ਗਦਾਮ ਨੰਬਰ 105 106 ਦੇ ਵਿੱਚ ਜਿਹੜੀ ਇਹ ਪਾਈਪ ਉੱਥੋਂ ਮੁਰਦੀ ਆ ਜਿਹੜੇ ਇਹਨਾਂ ਦੇ ਗੇਟ ਹੁੰਦੇ ਆ ਉਹਦੇ ਵਿੱਚ ਦੀ ਤੁਸੀਂ ਚੈੱਕ ਕਰ ਲਓ ਧਿਆਨ ਨਾਲ ਕਿਵੇਂ ਆ ਜਿਹੜੀ ਮੋਟੀ ਪਾਈਪ ਜਿਹੜੀ ਪਾਈਪ ਹੈ ਨਾ ਆਪਾਂ ਆਮ ਤੌਰ ਤੇ ਦੇਖਦੇ ਆ ਦੇਖੋ ਦੇਖ ਰਹੇ ਹੋ ਆ ਲੋ ਜੀ ਇਸ ਤਰੀਕੇ ਨਾਲ ਪਾਣੀ ਜਿਹੜਾ ਲਾਇਆ ਜਾ ਇੱਥੇ ਪਾਣੀ ਦਾ ਕੰਮ ਕੀ ਆ ਮੈਨੂੰ ਸਮਝਾਇਆ ਜਾਵੇ ਤੇ ਆਜੋ ਆਪਾਂ ਜਿਹੜੇ ਇਹਨਾਂ ਦੇ ਦਫ਼ਤਰ ਵੀ ਕੋਈ ਹੋਊਗਾ ਆਜੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਦੇਖੋ ਪਾਈਪ ਲੱਗੀ ਹੋਈ ਫੜੀਆ ਸੀ ਹੈ ਨਾ ਕਿਉਂਕਿ ਸਾਡੇ ਕੋਲੇ ਪੱਕੀ ਇਨਫੋਰਮੇਸ਼ਨ ਸੀਗੀ ਹੁਣ ਆਹ ਦਫ਼ਤਰ ਵੀ ਤੁਹਾਡੇ ਸਾਹਮਣੇ ਆ ਇੱਥੇ ਵੀ ਨਹੀਂ ਕੋਈ ਬੈਠਾ ਸੋ ਐਫਸੀਆਈ ਦੇ ਕਦਮਾਂ ਦੇ ਆ ਦੇਖੋ ਪਹਿਲਾਂ ਇੱਧਰ ਲੱਗਿਆ ਹੋਇਆ ਪਾਣੀ ਆ ਸਾਰਾ ਪਾਣੀ ਤੁਹਾਨੂੰ ਚੈੱਕ ਕਰ ਸਕਦੇ ਹੋ ਤੁਸੀਂ ਹਨਾ ਜਾ ਰਿਹਾ ਆ ਦੇਖੋ ਆ ਗੇਟ ਖੁੱਲਾ ਵੀ ਆ ਹਨਾ ਤੇ ਪ੍ਰੋਪਰ ਕਲੀਕਲੀ ਗੱਲ ਦੇ ਜਿਹੜੇ ਅੰਕੜੇ ਤਿਆਰ ਹੋਣਗੇ ਤੇ ਐਫਸੀਆਈ ਦੇ ਗ੍ਰਾਮਾਂ ਦੇ ਵਿੱਚ ਵੱਡੀ ਧਾਂਦਲੀ ਜਿਹੜੀ ਆ ਰਹੀ ਆ ਤੁਸੀਂ ਚੈੱਕ ਕਰ ਸਕਦੇ ਹੋ ਲਓ ਜੀ ਆ ਦਵਾਈਆਂ ਦੁਵੀਆਂ ਬਾਥਰੂਮ ਸਾਰਾ ਉਹ ਲੇਬਰ ਦਾ ਲੇਬਰ ਰੂਮ ਉਹ ਪੀਐਸ ਡਬਲਯੂਸੀ ਸਟਾਫ ਭਾਈ ਜੀ ਲਓ ਜੀ ਹੁਣ ਸਾਰੇ ਇੱਕਦਮ ਪਾਸੇ ਹੋ ਗਏ ਕਿਸੇ ਨੇ ਮੂਰੇ ਨਹੀਂ ਆਉਣਾ ਕੋਈ ਪਿੱਛੇ ਲੱਗ ਹੋ ਕੋਈ ਕਿੱਥੇ ਕੋਈ ਕਿਵੇਂ ਸੋ ਆ ਸਾਰਾ ਜਿਹੜਾ ਇਹਨਾਂ ਦਾ ਦਫ਼ਤਰ ਆ ਚੈੱਕ ਕਰ ਸਕਦੇ ਹੋ ਤੁਸੀਂ ਇੱਕ ਇੱਕ ਦੀ ਚੀਜ਼ ਤੁਹਾਨੂੰ ਮੈਂ ਦਿਖਾ ਰਿਹਾ ਤੇ ਥੱਲੇ-ਥੱਲੇ ਤੁਸੀਂ ਚੈੱਕ ਕਰ ਲਓ ਸਾਰੇ ਨਿਕਲ ਚੁੱਕੇ ਆ ਹੈਨਾ ਤੇ ਉਧਰ ਦੀ ਹੋ ਕੇ ਉਧਰ ਮੂਰ ਦੀ ਹਾਂ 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 ਤੇ ਆ ਹਾਲ ਆ ਜੀ ਸਾਰਾ ਤੁਸੀਂ ਚੈੱਕ ਕਰ ਲਓ ਇਹਨਾਂ ਦਾ ਹੈਨਾ ਉਹ ਲੇਬਰ ਰੂਮ ਆ ਐਫਸੀਆਈ ਸਟਾਫ ਬੀਐਸਡਬਲਿਊ ਸਟਾਫ ਤੇ ਆ ਬਾਬਾ ਰਹਿ ਗਿਆ ਇਕੱਲਾ ਕੋ ਉਹ ਬਾਈ ਫਿਰਦਾ ਆ ਇਹ ਮਗਰਲੇ ਪਾਸੇ ਠੀਕ ਆ ਬਾਈ ਲੋਕੋ ਤੁਸੀਂ ਸੋ ਆ ਸ਼ਰੇਆਮ ਹੁਣ ਅਸੀਂ ਜਿਹੜੀ ਵੱਡੀ ਇਹਨਾਂ ਦੀ ਜਿਹੜੀ ਇਹ ਕਰਦੇ ਆ ਹੈਨਾ ਉਹ ਆ ਦੇਖੋ ਆਪਾਂ ਐਪ ਜਿਹੜੀ ਮੈਂ ਤੁਹਾਨੂੰ ਦਿਖਾਈ ਆ ਉਹ ਜਾ ਰਹੀ ਆ ਜੀ ਤੁਸੀਂ ਇੱਥੇ ਸਟਾਫ ਹੋ ਕਿ ਹੋ ਹੈ ਵੀਰੇ ਤੁਸੀਂ ਸਟਾਫ ਹੋ ਕੌਣ ਹੋ ਤੁਹਾਡੀ ਡਿਊਟੀ ਹੈ ਜੀ ਚੌਂਕੀਦਾਰ ਆ ਇਹ ਚੌਂਕੀਦਾਰ ਸਾਹਿਬ ਆ ਜੀ ਜਿਹੜੇ ਉਹਦੇ ਗੇਟਾਂ ਦੇ ਮਗਰ ਲੱਗ ਗਏ ਸਾਰੇ ਤੇ ਆ ਜਾ ਰਿਹਾ ਪੈਪ ਆ ਲੋ ਆ ਕਿਵੇਂ ਗਦਾਮਾਂ ਦੇ ਵਿੱਚ ਜਿਹੜੇ ਐਫਸੀਆਈ ਵਾਲੇ ਚੌਲ ਨੇ ਕਿਵੇਂ ਇਹਨਾਂ ਦਾ ਵਜ਼ਨ ਵਧਾਉਣ ਦੇ ਲਈ ਪਾਣੀ ਜਿਹੜਾ ਪਾਇਆ ਜਾ ਰਿਹਾ ਆ ਹਾਲਾਤ ਤੁਸੀਂ ਉਹ ਤੱਕ ਚੈੱਕ ਕਰ ਸਕਦੇ ਹੋ ਪੂਰਾ ਐਨ ਧਾਂਦਲੀ ਸਿਰੇ ਦੀ ਚੱਲ ਰਹੀ ਆ ਜੋ ਇਹਨਾਂ ਦੇ ਹਾਲਾਤ ਨੇ ਇਹਨਾਂ ਨੇ ਬਣਾਏ ਹੋਏ ਤੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਆਹ ਦੇਖ ਲਓ ਪੈਪ ਆ ਰਿਹਾ ਪਾਣੀ ਪਾਣੀ ਬਿਲਕੁਲ ਚੌਲਾਂ ਦੇ ਉੱਪਰ ਜਿਹੜਾ ਪਾਇਆ ਜਾ ਰਿਹਾ ਤੇ ਤਸਵੀਰਾਂ ਤੁਹਾਡੇ ਸਾਹਮਣੇ ਨੇ ਆਹ ਦੇਖੋ ਪੈਪਸੀ ਆਈ ਦੇ ਗਦਾਮਾਂ ਦੇ ਵਿੱਚ ਹੁਣ ਸਾਰੇ ਸ਼ਟਰ ਫਟਾਫਟ ਇਹਨਾਂ ਦੇ ਬੰਦੇ ਭੱਜ ਕੇ ਆਏ ਆ ਸ਼ਟਰ ਸਿੱਟਣ ਲੱਗੇ ਤੇ ਇੱਕ ਵੱਡੀ ਧਾਂਦਲੀ ਜਿਹੜੀ ਅੱਜ ਹੈਨਾ ਉਹ ਦੇਖੋ ਸਾਰੇ ਬੰਦੇ ਭੱਜ-ਭੁੱਜ ਕੇ ਕਿੱਧਰ ਦੀ ਕਿੱਧਰ ਹੋ ਗਏ ਸੋ ਚੈੱਕ ਕਰ ਸਕਦੇ ਹੋ ਤੁਸੀਂ ਕੀ ਸਭ ਕੁਝ ਮਿਲ ਕੇ ਚੱਲ ਰਿਹਾ ਹੈ ਧਾਂਦਲੀਆਂ ਸਰਕਾਰ ਨੂੰ ਮਿਲ ਕੇ ਲੱਖਾਂ ਕਰੋੜਾਂ ਰੁਪਏ ਦਾ ਝੂਨਾ ਜਿਹੜਾ ਉਹ ਲਾਇਆ ਜਾ ਰਿਹਾ ਆ ਦੇਖੋ ਬਾਣੀ ਦੇਖ ਰਹੇ ਹੋ ਚੈੱਕ ਕਰ ਸਕਦੇ ਹੋ ਤੁਸੀਂ ਸੋ ਸਭ ਰਲੇ ਕਬੂਤਰ ਨਹੀਂ ਚਿੱਟੇ ਦੇ ਗੋਲੇ ਹੋਏ ਆ ਲੋ ਉਹ ਦੇਖ ਲੋ ਹੋ ਜਾਂਦੀਆਂ ਪੈਪ ਠੀਕ ਆ ਜੀ ਸਾਰੇ ਹੁਣ ਗੇਟ ਬੰਦ ਕਰ ਦਿੱਤੇ ਗਏ ਆ ਤੇ ਇਸ ਪੈਪ ਰਾਹੀਂ ਜਿਹੜਾ ਪਾਣੀ ਉਹ ਲਾਇਆ ਜਾ ਰਿਹਾ ਸੀ ਸੋ ਤੁਸੀਂ ਹਾਲਾਤਾਂ ਨੂੰ ਚੈੱਕ ਕਰੋ ਵੀ ਕਿਸ ਤਰੀਕੇ ਜਿਹੜਾ ਇਹਨਾਂ ਨੇ ਸਰਕਾਰ ਨੂੰ ਕਈ ਲੱਖ ਰੁਪਏ ਦਾ ਝੂਨਾ ਜਿਹੜਾ ਲੱਗ ਜਾਣਾ ਕਿਉਂਕਿ ਸਪੈਸ਼ਲਿਸਟ ਵੀਰੇ ਆ ਦੇਖੋ ਹਾਲ ਦੇਖ ਰਹੇ ਹਾਂ ਆ ਦੇਖੋ ਪਾਣੀ ਫੁੱਲ ਵੱਡੇ ਪੱਧਰ ਤੇ ਜਿਹੜਾ ਪਾਇਆ ਗਿਆ ਵਾ ਤੇ ਲੋ ਜੀ ਸੋ ਪੰਜਾਬੀਓ ਤੁਸੀਂ ਦੇਖ ਸਕਦੇ ਹੋ ਕਿ ਐਫਸੀਆਈ ਦੇ ਜਿਹੜੇ ਸਰਕਾਰੀ ਗਦਾਮ ਨੇ ਨੇੜੇ ਜਗਰਾਉਂ ਹਨਾ ਜਗਰਾਉਂ ਦੇ ਨੇੜੇ ਐਫਸੀਆਈ ਦਾ ਸਰਕਾਰੀ ਗਦਾਮ ਹੈ ਇੱਥੇ ਜਿਹੜੀ ਆ ਤੁਹਾਨੂੰ ਮੈਂ ਪਹਿਲਾਂ ਸਾਰੀ ਵੀਡੀਓ ਬਣਾ ਲਿਆ ਮੈਂ ਆ ਦਵਾਰਾ ਮੈਂ ਤਾਂ ਬੋਲਣ ਲੱਗਿਆ ਆ ਪਾਈਪ ਜਿਹੜੀ ਮੋਟੀ ਪਾਣੀ ਦੀ ਕਿਉਂਕਿ ਉਦਣ ਲੱਗਦੀ ਆ ਸਾਨੂੰ ਇਹ ਪਤਾ ਜਿੱਦਾਂ ਸਪੈਸ਼ਲ ਜਾਣੀ ਹੋਵੇ 50 ਕਿਲੋ ਦੀ ਬੋਰੀ ਦੇ ਮਗਰ ਪਾਣੀ ਦੇ ਨਾਲ ਵਜਨ ਜਿੰਨਾ ਵੱਧ ਸਕਦਾ ਉਹਨਾਂ ਹੀ ਵਧਾਉਂਦੇ ਨੇ ਉਹਨਾਂ ਸਰਕਾਰ ਨੂੰ ਚੂਨਾ ਲੱਗਦਾ ਇੱਕ ਸਪੈਸ਼ਲ ਗੱਡੀ ਚ ਕਿੰਨੀਆਂ ਬੂਰੀਆਂ ਆਉਣਗੀਆਂ ਹੈਨਾ ਉਸ ਹਿਸਾਬ ਦੇ ਨਾਲ ਇਹ ਵਜਨ ਵਧਾ ਲੈਂਦੇ ਨੇ ਤੇ ਫਿਰ ਆ ਹਾਲ ਹੁੰਦਾ ਹੁਣ ਭੱਜ ਕੇ ਜਿੰਨੇ ਇੱਥੇ ਸੀਗੇ ਲੁੱਕ ਗਏ ਆ ਜਿਹੜੇ ਪੰਜ ਚਾਰ ਫੋਰਥ ਕਲਾਸ ਜਿਹੜੇ ਕਰਮਚਾਰੀ ਆ ਜਿਵੇਂ ਆ ਬਾਬਾਵਾਜ ਆ ਇੱਕ ਹੋਰ ਸੀ ਚੌਂਕੀਦਾਰ ਫਟਾਫਟ ਪਿਛਲੇ ਪਾਸਿਆਂ ਦੀ ਕਿਉਂਕਿ ਸਾਨੂੰ ਦਿਖ ਰਹੇ ਆ ਦੇਖਦਾ ਜਦੋਂ ਮੈਂ ਇਧਰ ਨੂੰ ਗਿਆ ਸੀ ਆ ਦਿਖਾ ਦੇ ਮੜ ਜਾ ਉਥੋਂ ਭੱਜ ਕੇ ਉਧਰ ਗਿਆ ਫਟਾਫਟ ਸ਼ਟਰ ਬੰਦ ਕੀਤੇ ਕਿਉਂਕਿ ਅੰਦਰ ਜਿਹੜੀਆਂ ਚੌਲ ਪਏ ਆ ਝੋਨੇ ਦੀਆਂ ਚੌਲਾਂ ਦੀਆਂ ਨੀਆਂ ਬੋਰੀਆਂ ਪਈਆਂ ਵਜਨ ਵਧਾ ਦਿੱਤਾ ਜਾਂਦਾ ਐਫਸੀਆਈ ਦੇ ਸਰਕਾਰੀ ਗਦਾਮ ਆ ਤਾਂ ਪੈਪ ਸਾਰੀ ਤੁਹਾਨੂੰ ਮੈਂ ਜਿੱਤ ਤੱਕ ਜਾਂਦੀ ਆ ਸ਼ਟਰ ਫੜਾ ਫੜ ਸਿਰ ਦਿੱਤੇ ਗਏ ਸਾਰੀ ਆਵਾਜ਼ਾਂ ਕੱਲੀ ਕੱਲੀ ਚੀਜ਼ ਰਿਕਾਰਡ ਹੋਈ ਆ ਤੇ ਮੋਟਰਸਾਈਕਲ ਖੜੇ ਆ ਉਹ ਇੱਕਦਮ ਗਾਇਬ ਹੋ ਗਏ ਵੀ ਆ ਕੀ ਹੋ ਗਿਆ ਤੋਂ ਆਪਾਂ ਵੀਡੀਓ ਚਲਦੀ ਚਲਦੀ ਹੀ ਇਸ ਗਦਾਮ ਤੋਂ ਬਾਹਰ ਜਾਣਾ ਆ ਜਾ ਬਈ ਆ ਤੁਹਾਨੂੰ ਮੈਂ ਨਾਲੇ ਦਿਖਾ ਦਣ ਲਓ ਜੀ ਲਾ ਲਓ ਗੇਟ ਬਾਬਾ ਇਹ ਬਾਬਾ ਇੱਥੇ ਚੌਂਕੀਦਾਰ ਆ ਸੋ ਸਾਡਾ ਇਹਨਾਂ ਵਿਚਾਰਿਆਂ ਨਾਲ ਕੋਈ ਜਿਹੜਾ ਗਿਲਾ ਹੈ ਹੀ ਨਹੀਂ ਨਾ ਰੌਲਾ ਰੱਪਾ ਆ ਦਿਖਾ ਦੇ ਇੱਕ ਵਾਰ ਪੰਜਾਬ ਰਾਜ ਗਦਾਮ ਨਿਗਮ ਸ਼ਿਵਮ ਕੰਪਲੈਕਸ ਜਗਰਾਉ ਸੋ ਇਹ ਸ਼ਿਵਮ ਕੰਪਲੈਕਸ ਵਾਲੇ ਆ ਜੀ ਜਗਰਾਉ ਪੰਜਾਬ ਰਾਜ ਗਦਾਮ ਨਿਗਮ ਸੋ ਸਪੈਸ਼ਲ ਜਾਣੀ ਸੀ ਕਿਸ ਤਰੀਕੇ ਜਿਹੜਾ ਸਰਕਾਰ ਨੂੰ ਇਹ ਲੱਖਾਂ ਰੁਪਈਆ ਦਾ ਚੂਨਾ ਜਿਹੜਾ ਲਗਾ ਰਾਇਆ ਆ ਆਹ ਤੁਸੀਂ ਦੇਖੋ ਲੈਟਾਂ ਲੂਟਾਂ ਬਿਲਕੁਲ ਬੰਦ ਕਰ ਰੱਖੀਆਂ ਨੇ ਅੱਜ ਮੇਰੇ ਕੋਲੇ ਪੱਕੀ ਜਿਹੜੀ ਜਾਣਕਾਰੀ ਸੀ ਅੱਗੇ ਵੀ ਦੋ ਕਰੀ ਮੈਂ ਆਇਆ ਪਰ ਮੈਂ ਕਿਹਾ ਵੀ ਨਹੀਂ ਕੋਈ ਨਹੀਂ ਹਟ ਜਾਣਗੇ ਉਹ ਹੁਣ ਤੁਹਾਨੂੰ ਪੈਪ ਲੱਗੀ ਦਿਖਾਤੀ ਪਾਣੀ ਪੈਂਦਾ ਦਿਖਾਤਾ ਕੱਲੀ ਕੱਲੀ ਚੀਜ਼ ਦਿਖਾਤੀ ਸੋ ਸਰਕਾਰ ਸੋਚੇ ਉਨੇ ਇਹਨਾਂ ਨਾਲ ਕੀ ਕਰਨੀਆਂ ਇਹਨਾਂ ਦੇ ਲਾਇਸੈਂਸ ਵਗੈਰਾ ਜਿਵੇਂ ਹੈਗੇ ਆ ਉਹ ਕੈਨਸਲ ਕਰਨੇ ਜਾਂ ਵੱਡੀ ਕਾਰਵਾਈ ਕੀ ਕਰਨੀ ਆ ਸੋ ਆਸੀਂ ਬਾਹਰ ਨਿਕਲੇ ਆ ਜੀ ਆ ਬਾਬਾ ਦਿਖਾ ਦੇ ਗੇਟ ਲਾਉਣ ਲੱਗਿਆ ਤੇ ਇਹ ਗੇਟ ਲਾ ਲੈਂਦੇ ਨੇ ਆਪਦਾ ਸੋ ਪੰਜਾਬੀ ਉਹ ਜੁੜੇ ਰਹੋ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦੇਵਾਂਗੇ ਧੰਨਵਾਦ